ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਹੀ ਵੱਖਰੀ ਜਿਹੀ ਕਹਾਣੀ ਦੇ ਨਾਲ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਤੇ ਜੇ ਕਹਾਣੀ ਵਧੀਆ ਲੱਗੀ ਤਾਂ ਆਪਣੇ ਵਿਚਾਰ ਕਹਾਣੀ ਬਾਰੇ ਜ਼ਰੂਰ ਰੱਖ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਇੱਕ ਪਿੰਡ ਦੇ ਵਿੱਚ ਇੱਕ ਕਬਾੜੀਆ ਆਉਂਦਾ। ਉਸ ਕਬਾੜੀਏ ਦੀ ਉਮਰ ਚਾਲੀ ਬਿਆਲੀ ਸਾਲ ਹੁੰਦੀ ਆ। ਉਹ ਉਸ ਪਿੰਡ ਦੇ ਵਿੱਚ ਪਹਿਲੀ ਵਾਰ ਆਇਆ ਹੁੰਦਾ ਤੇ ਉਹ ਗਲੀਆਂ ਦੇ ਵਿੱਚ ਹੋਕਾ ਦਿੰਦਾ ਜਾਂਦਾ। ਅਕਸਰ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਕਬਾੜੀਏ ਹੁੰਦੇ ਆ, ਹਨਾ, ਟੁੱਟਿਆ ਪੁਰਾਣਾ ਲੋਹਾ ਵੇਚ ਲੋ, ਖਾਲੀ ਬੋਤਲਾਂ, ਬੋਰੀਆਂ, ਗੱਟੇ, ਇਸ ਤਰ੍ਹਾਂ ਉਹ ਪੂਰੀ ਹੇਕ ਲਾ ਲਾ ਕੇ ਆਵਾਜ਼ ਦੇ ਰਿਹਾ। ਉਹ ਗਲੀ ਦੇ ਵਿੱਚੋਂ ਜਦੋਂ ਲੰਘਣ ਲੱਗਿਆ ਤਾਂ ਇੱਕ ਘਰ ਦੇ ਵਿੱਚੋਂ ਇੱਕ ਬੱਚਾ ਬਾਹਰ ਆਉਂਦਾ ਤੇ ਉਹ ਕਹਿੰਦਾ, ਅੰਕਲ, ਅੰਕਲ, ਤੁਸੀਂ ਸਾਡੇ ਦਾਦੇ ਨੂੰ ਖਰੀਦ ਲਓਗੇ? ਉਹ ਕਬਾੜੀਆ ਨਾ ਉਸ ਬੱਚੇ ਦੀ ਗੱਲ ਸੁਣ ਕੇ ਹੱਸਣ ਲੱਗ ਜਾਂਦਾ, ਕਿਉਂਕਿ ਉਸ ਬੱਚੇ ਨੇ ਗੱਲ ਹੀ ਇਦਾਂ ਦੀ ਕੀਤੀ ਸੀ। ਉਹਨੇ ਹੱਸਦੇ ਨੇ ਉਹ ਵੀ ਕਹਿਤਾ ਵੀ ਹਾਂ, ਖਰੀਦ ਲੂੰਗਾ। ਉਹ ਕਹਿੰਦਾ ਵੀ ਪੱਕਾ ਖਰੀਦ ਲਓਗੇ ਨਾ? ਉਹ ਕਹਿੰਦਾ ਹਾਂ ਪੁੱਤ, ਖਰੀਦ ਲੂੰਗਾ। ਉਹਦੀ ਕਬਾੜੀਏ ਦੀ ਇਹ ਗੱਲ ਸੁਣ ਕੇ ਉਸ ਬੱਚੇ ਦਾ ਪਿਓ ਆ ਜਿਹੜਾ, ਉਹ ਭੱਜਿਆ ਆਉਂਦਾ ਗੇਟ ਵੱਲ ਤੇ ਉਹਨੂੰ ਕਹਿੰਦਾ ਕਿ ਬਾਈ ਆ ਜਾ। ਉਹ ਕਹਿੰਦਾ ਵੀ ਬਾਈ ਕਬਾੜ ਵੇਚਣਾ ਕਿ ਸੱਚੀ ਬਾਪੂ ਵੇਚਣਾ? ਵੀ ਬੱਚਾ ਤਾਂ ਹਨਾ, ਚਲੋ ਮੈਨੂੰ ਤਾਂ ਇਹ ਲੱਗਿਆ ਵੀ ਬੱਚਾ ਹੱਸਦਾ ਹੋਊ। ਉਹ ਕਹਿੰਦਾ ਵੀ ਚੱਲ ਕਬਾੜ ਤਾਂ ਵੇਚ ਦਿਆਂਗੇ, ਮੈਨੂੰ ਇੱਕ ਗੱਲ ਦੱਸ ਵੀ ਤੂੰ ਬਾਪੂ ਨੂੰ ਵੀ ਲੈ ਲੇਗਾ? ਉਹ ਕਹਿੰਦਾ ਬਾਈ ਜੇ ਤੂੰ ਬਾਪੂ ਨੂੰ ਦੇਵੇਂਗਾ ਤਾਂ ਚੱਲ ਮੈਂ ਬਾਪੂ ਲੈ ਲੂੰਗਾ, ਵੀ ਮੈਂ ਤਾਂ ਖਰੀਦਣੀ ਆ, ਵੀ ਬਾਪੂ ਤੁਹਾਡਾ ਕਬਾੜ ਆ। ਕਹਿੰਦਾ ਯਾਰ ਹੁਣ ਤਾਂ ਕਬਾੜ ਹੀ ਹੋਇਆ ਪਿਆ। ਚਲ ਉਹ ਨਾ ਅੰਦਰ ਚਲਿਆ ਜਾਂਦਾ ਕਬਾੜੀਆ ਤੇ ਉਹਨੂੰ ਕਹਿੰਦਾ ਵੀ ਆਹ ਸੀ ਸਾਡਾ ਬਾਪੂ, ਦੱਸ ਇਹਦਾ ਕੀ ਦੇਂਗਾ? ਉਹ ਕਹਿੰਦਾ ਵੀ ਬਾਪੂ ਤੁਹਾਡਾ, ਤੁਸੀਂ ਕੀਮਤ ਲਾਓ, ਤੁਸੀਂ ਮੈਨੂੰ ਦੱਸੋ ਕਿੰਨੇ ਮੰਗਦੇ ਹੋ, ਜੇ ਮੈਨੂੰ ਹਿਸਾਬ ਬਣਿਆ ਤਾਂ ਮੈਂ ਲੈ ਜੂ, ਨਹੀਂ ਫਿਰ ਮੈਂ ਜਵਾਬ ਦੇ ਜੂ। ਤੇ ਉਹ ਵੇਖਦਾ ਇੱਕ ਨਾ ਬਜ਼ੁਰਗ ਮੰਜੇ ਤੇ ਪਿਆ ਹੁੰਦਾ, ਕੱਪੜਾ ਲਿਆ ਹੁੰਦਾ ਉਹਦੇ ਖੇਸ ਉੱਪਰ ਤੇ ਉਹ ਖੰਘ ਰਿਹਾ ਹੁੰਦਾ ਗਾ। ਦੋ ਕੁ ਮਿੰਟਾਂ ਬਾਅਦ ਉਹਨੂੰ ਖੰਘ ਜਿਹੀ ਆਉਂਦੀ ਆ ਤੇ ਉਸ ਬਜ਼ੁਰਗ ਦਾ ਉਹ ਮੁੰਡਾ ਹੁੰਦਾ ਜਿਹੜਾ ਕਹਿ ਰਿਹਾ ਹੁੰਦਾ ਵੀ ਇਹਨੂੰ ਲੈ ਜਾ। ਤੇ ਉਹ ਕਬਾੜੀਏ ਨੂੰ ਕਹਿੰਦਾ ਵੀ ਨਹੀਂ, ਚੱਲ ਤੂੰ ਦੱਸ ਤੂੰ ਕਿੰਨੇ ਕੁ ਦੇ ਦੇਂਗਾ? ਕਹਿੰਦਾ ਬਾਈ ਮੈਂ ਤਾਂ ਦੇ ਦੂੰ ਵੀਹ ਹਜ਼ਾਰ ਰੁਪਇਆ। ਕਹਿੰਦਾ ਅੱਛਾ? ਕਹਿੰਦਾ ਹਾਂ। ਕਹਿੰਦਾ ਚੱਲ ਫਿਰ ਲੈ ਜਾ। ਕਹਿੰਦਾ ਵੀ ਅੱਜ ਤਾਂ ਫਿਰ ਮੇਰੇ ਕੋਲੇ ਵੀਹ ਹਜ਼ਾਰ ਹੈ ਨਹੀਂ, ਚੱਲ ਐਂ ਕਰ, ਮੈਂ ਨਾ ਕੱਲ੍ਹ ਨੂੰ ਆਊਂ ਦੁਪਹਿਰੇ ਬਾਰਾਂ ਵਜੇ ਤੇ ਉਦੋਂ ਤੱਕ ਤੁਸੀਂ ਸਾਰਾ ਪਰਿਵਾਰ ਬਹਿ ਕੇ ਰਾਏ ਕਰ ਲਿਓ ਵੀ ਤੁਸੀਂ ਸੱਚੀ ਬਾਪੂ ਦੇਣਾ। ਤੇ ਉਹ ਕਹਿੰਦਾ ਕਿ ਠੀਕ ਹੈ ਬਾਈ ਚੱਲ। ਤੇ ਉਹ ਨਾ ਖੁਸ਼ੀ-ਖੁਸ਼ੀ ਆਪਦੇ ਘਰਦਿਆਂ ਨੂੰ ਦੱਸਦਾ। ਅਸਲ ਦੇ ਵਿੱਚ ਗੱਲ ਕੀ ਸੀ, ਪੂਰੀ ਕਹਾਣੀ ਕੀ ਸੀ? ਜਿਹੜਾ ਬਾਪੂ ਪਿਆ ਸੀ ਵਿਹੜੇ ਦੇ ਵਿੱਚ, ਉਹਦਾ ਨਾਮ ਮੇਲਾ ਸਿੰਘ ਸੀ ਤੇ ਮੇਲਾ ਸਿੰਘ ਦੇ ਚਾਰ ਪੁੱਤਰ ਸੀ। ਉਹਨੇ ਆਪਣੇ ਚਾਰਾਂ ਪੁੱਤਰਾਂ ਨੂੰ ਵਧੀਆ ਪੜ੍ਹਾਇਆ ਲਿਖਾਇਆ। ਚਾਰੋਂ ਆ ਜਿਹੜੇ ਉਹ ਆਪਣੀ ਆਪਣੀ ਜ਼ਮੀਨ ਦੇ ਉੱਪਰ ਖੇਤੀ ਕਰਦੇ ਹੁੰਦੇ ਆ। ਮੇਲਾ ਸਿੰਘ ਕੋਲ ਸੱਠ ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਪੰਦਰਾਂ ਪੰਦਰਾਂ ਕਿੱਲੇ ਉਹਦੇ ਮੁੰਡਿਆਂ ਨੂੰ ਆਉਂਦੇ ਹੁੰਦੇ ਆ।
ਮੇਲਾ ਸਿੰਘ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ, ਆਪਣੇ ਬੱਚਿਆਂ ਨੂੰ ਵਧੀਆ ਪਾਲਿਆ। ਮੇਲਾ ਸਿੰਘ ਦੀ ਪਤਨੀ ਨਸੀਬੋ ਕਰਮਾਂ ਵਾਲੀ ਔਰਤ ਸੀ, ਬਹੁਤ ਮਿਹਨਤੀ ਔਰਤ ਸੀ। ਜਦੋਂ ਮੇਲਾ ਸਿੰਘ ਛੋਟਾ ਸੀ ਤਾਂ ਉਹਦੇ ਬਾਪੂ ਕੋਲੇ ਦਸ ਕੁ ਕਿੱਲੇ ਜ਼ਮੀਨ ਦੇ ਸੀ। ਉਹਦੇ ਬਾਪੂ ਨੇ ਮਿਹਨਤ ਕੀਤੀ, ਨਾਲ ਹੀ ਮੇਲਾ ਸਿੰਘ ਨੇ ਕੀਤੀ ਤੇ ਉਹਨਾਂ ਨੇ ਦਸ ਕਿੱਲਿਆਂ ਤੋਂ ਸੱਠ ਕਿੱਲੇ ਬਣਾ ਲਏ ਸੀ। ਸੱਠ ਕਿੱਲੇ ਉਹਨੇ ਕੀ ਕੀਤਾ, ਉਹਨੇ ਦਸ ਦਸ ਕਿੱਲੇ ਆਪਣੇ ਮੁੰਡਿਆਂ ਦੇ ਨਾਮ ਕਰਵਾਤੇ ਜਦੋਂ ਨਸੀਬ ਕੌਰ ਜਿਉਂਦੀ ਸੀ, ਤੇ ਕੁਛ ਉਹਨੇ ਰੱਖ ਲਏ ਆਪਣੇ ਕੋਲ। ਉਹਨਾਂ ਦੇ ਧੀ ਤਾਂ ਹੈ ਨਹੀਂ ਸੀ। ਤੇ ਉਹਨੇ ਕਿਹਾ ਵੀ ਅੱਜ ਵੀ ਮੁੰਡਿਆਂ ਦੀ, ਸਵੇਰੇ ਵੀ ਮੁੰਡਿਆਂ ਦੀ, ਵੀ ਕੀ ਕਰਨੀ ਆ। ਫਿਰ ਵੀ ਉਹਨੇ ਵੀਹ ਕਿੱਲੇ ਰੱਖ ਲਏ ਸੀ। ਤੇ ਇੱਕ ਦਿਨ ਨਾ ਉਹਨੇ ਆਪਣੇ ਪੁੱਤਰ ਆ ਜਿਹੜੇ ਆਪਸ ਵਿੱਚ ਗੱਲਾਂ ਕਰਦੇ ਸੁਣ ਲਏ। ਉਹ ਕਹਿੰਦੇ ਵੀ ਬਾਪੂ ਲੈ ਹੁਣ ਜਿਉਂਦੇ ਜੀ ਉਹ ਜ਼ਮੀਨ ਵੀ ਕਰਾ ਦੇ, ਵੀ ਬਾਪੂ ਨੂੰ ਆਪਾਂ ਵਧੀਆ ਸਾਂਭ ਸੰਭਾਲ ਕਰਦੇ ਆਂਗੇ। ਤੇ ਮੇਲਾ ਸਿੰਘ ਨੇ ਜਦੋਂ ਆਪਣੇ ਪੁੱਤਾਂ ਦੀ ਗੱਲ ਸੁਣੀ ਤੇ ਉਹਨੂੰ ਲੱਗਿਆ ਵੀ ਮੇਰੇ ਪੁੱਤ ਖਬਣੀ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਵੀ ਚੱਲ ਅੱਜ ਵੀ ਇਹਨਾਂ ਦੀ ਸਵੇਰੇ ਵੀ। ਤੇ ਉਹ ਜਿਹੜੇ ਰਹਿੰਦੇ ਵੀਹ ਕਿੱਲੇ ਹੁੰਦੇ ਆ, ਉਹ ਚੋਂ ਪੰਜ ਪੰਜ ਕਿੱਲੇ ਜਿਹੜੇ ਉਹਨਾਂ ਨੂੰ ਹੋਰ ਆਉਂਦੇ ਹੁੰਦੇ ਆ, ਤੇ ਉਹ ਪੰਦਰਾਂ ਪੰਦਰਾਂ ਕਿੱਲਿਆਂ ਦੀ ਪੱਕੀ ਰਜਿਸਟਰੀ ਕਰਾ ਦਿੰਦਾ ਉਹਨਾਂ ਦੇ ਨਾਮ। ਨਸੀਬ ਕੌਰ ਉਹਨੂੰ ਕਹਿੰਦੀ ਵੀ ਸਾਰੀ ਜ਼ਮੀਨ ਨਾ ਕਰਾ, ਕੁਛ ਕੁ ਰੱਖ ਲਾ। ਕਹਿੰਦਾ ਵੀ ਨਹੀਂ ਨਸੀਬ ਕੁਰੇ, ਹੁਣ ਆਪਾਂ ਬੁਢਾਪੇ ਦੇ ਵਾਰ ਬੈਠੇ ਆ, ਹੁਣ ਕੀ ਆਪਣੀਆਂ ਕੀ ਲੋੜਾਂ ਨੇ, ਕੀ ਆਪਣੇ ਖਰਚੇ ਨੇ, ਮਾੜੀ ਮੋਟੀ ਦਵਾਈ ਦਾ ਖਰਚਾ ਤੇ ਰੋਟੀ ਆ, ਵੀ ਹੋਰ ਕਿਹੜਾ ਆਪਾਂ ਹੁਣ ਕੋਈ ਵਿਆਹ ਕਰਨੇ ਆ ਜਾਂ ਆਪਾਂ ਧੀ ਨੂੰ ਦੇਣਾ। ਚੱਲ ਨਸੀਬ ਕੌਰ ਉਹਨੂੰ ਬਹੁਤਾ ਨਹੀਂ ਕਹਿੰਦੀ ਤੇ ਉਹਦੇ ਪੁੱਤਰ ਆ ਜਿਹੜੇ ਉਹ ਪੰਦਰਾਂ ਪੰਦਰਾਂ ਕਿੱਲਿਆਂ ਦੇ ਮਾਲਕ ਬਣ ਜਾਂਦੇ ਆ ਤੇ ਵਧੀਆ ਉਹਨਾਂ ਨੇ ਆਪਦੇ ਆਪਦੇ ਹਿੱਸਿਆਂ ਦੇ ਵਿੱਚ ਘਰ ਬਣਾ ਲਏ ਤੇ ਮੇਲਾ ਸਿੰਘ ਪੂਰਾ ਸਰਦਾਰ ਬਣ ਕੇ ਰਹਿੰਦਾ ਹੁੰਦਾ। ਪਰ ਜਦੋਂ ਹੀ ਉਹਨੇ ਪੂਰੀ ਜ਼ਮੀਨ ਆਪਣੇ ਮੁੰਡਿਆਂ ਦੇ ਨਾਮ ਕਰਵਾਈ ਤਾਂ ਜਿਹੜੇ ਉਹਦੇ ਮੁੰਡੇ ਸੀ ਉਹ ਤੋਂ ਮੁੱਖ ਮੋੜ ਗਏ। ਉਹਨਾਂ ਨੇ ਵਧੀਆ ਘਰ ਪਾਏ ਹੋਏ ਸੀ, ਪਰ ਉਹਨਾਂ ਨੇ ਇੱਕ ਕਮਰਾ ਉਹਨਾਂ ਨੂੰ ਜਿਹੜਾ ਗੇਟ ਤੇ ਪਾਤਾ ਆਪਦੇ ਪਿਓ ਦਾ। ਗੇਟ ਤੇ ਪਾਇਆ ਕਿਉਂਕਿ ਉਹਨਾਂ ਦਾ ਵਿਹੜਾ ਇੱਕੋ ਹੀ ਸੀ, ਵੰਡ ਉਹਨਾਂ ਨੇ ਅੱਡ ਅੱਡ ਪਾਈ ਹੋਈ ਸੀ ਪਰ ਘਰ ਇੱਕੋ ਹੀ ਸੀ। ਤੇ ਉਹਨੂੰ ਮੇਲਾ ਸਿੰਘ ਨੂੰ ਉੱਥੇ ਪਾ ਦਿੰਦੇ। ਮੇਲਾ ਸਿੰਘ ਜਿੰਨਾ ਟਾਈਮ ਉਹਦੀ ਪ੍ਰਾਨੀ ਤੁਰਦੀ ਸੀ ਤੇ ਉਹ ਚਲੋ ਉੱਥੇ ਵਧੀਆ ਟਾਈਮ ਪਾਸ ਕਰੀ ਗਿਆ। ਤੇ ਅਚਾਨਕ ਮੇਲਾ ਸਿੰਘ ਦੀ ਪਤਨੀ ਆ ਜਿਹੜੀ ਉਹ ਬਿਮਾਰ ਰਹਿਣ ਲੱਗਦੀ ਆ ਤੇ ਉਹ ਆਪਣੇ ਮੁੰਡਿਆਂ ਨੂੰ ਕਹਿੰਦਾ ਵੀ ਤੁਹਾਡੀ ਮਾਂ ਨੂੰ ਦਵਾਈ ਦਵਾਓ, ਤੇ ਮੁੰਡੇ ਗੱਲ ਨਹੀਂ ਗੋਲਦੇ। ਉਹਦੀ ਮਾਂ ਜਿਹੜੀ ਬੱਚਿਆਂ ਦੀ, ਮੇਲਾ ਸਿੰਘ ਦੇ ਘਰ ਵਾਲੀ ਨਸੀਬੋ, ਉਹ ਕਾਫੀ ਬਿਮਾਰ ਹੋ ਜਾਂਦੀ ਆ ਤੇ ਮੁੰਡੇ ਉਹਦੀ ਕੋਈ ਬਾਤ ਨਹੀਂ ਪੁੱਛਦੇ ਤੇ ਇੱਕ ਦਿਨ ਉਹ ਇਸ ਦੁਨੀਆ ਤੋਂ ਚਲੀ ਜਾਂਦੀ ਆ। ਤੇ ਮੇਲਾ ਸਿੰਘ ਪੂਰੀ ਤਰ੍ਹਾਂ ਟੁੱਟ ਜਾਂਦਾ। ਉਹ ਸੋਚਦਾ ਵੀ ਮੈਂ ਆਪਣੇ ਮੁੰਡਿਆਂ ਦੇ ਨਾਂ ਜ਼ਮੀਨ ਕਰਾਈ, ਵੀ ਇਹਨਾਂ ਨੇ ਮੇਰੀ ਘਰ ਵਾਲੀ ਦਾ ਇਲਾਜ ਵੀ ਨਹੀਂ ਕਰਾਇਆ। ਤੇ ਉਹ ਰੱਬ ਨੂੰ ਇਹੀ ਅਰਦਾਸ ਕਰਦਾ ਵੀ ਰੱਬਾ ਮੈਨੂੰ ਵੀ ਮੇਰੇ ਘਰ ਵਾਲੀ ਦੇ ਨਾਲ ਹੀ ਲੈ ਜਾਂਦਾ। ਹੁਣ ਕਹਿੰਦੇ ਆਪਦੀ ਲਿਖੀ ਤੋਂ ਜਾਣਾ ਸਭ ਨੇ।
ਮੇਲਾ ਸਿੰਘ ਆਪਣੇ ਘਰ ਵਾਲੀ ਨੂੰ ਯਾਦ ਕਰਦਾ ਕਹਿੰਦਾ ਵੀ ਜਿੰਨਾ ਟਾਈਮ ਤੂੰ ਜਿਉਂਦੀ ਸੀ ਫਿਰ ਵੀ ਮੈਨੂੰ ਸਹਾਰਾ ਸੀ, ਵੀ ਹੁਣ ਤੂੰ ਵੀ ਮੈਨੂੰ ਛੱਡ ਕੇ ਚਲੀ ਗਈ। ਤੇ ਉਹ ਵੀ ਚਲੋ ਉਹਨੂੰ ਕਦੇ ਖੰਘ ਹੋ ਗਿਆ, ਜ਼ੁਕਾਮ ਹੋ ਗਿਆ, ਬਜ਼ੁਰਗ ਸੀਗਾ, ਇਸ ਤਰ੍ਹਾਂ ਉਹ ਬਿਮਾਰ ਰਹਿਣ ਲੱਗਿਆ। ਉਹ ਆਪਣੇ ਪੁੱਤਾਂ ਨੂੰ ਕਹਿੰਦਾ ਵੀ ਮੈਨੂੰ ਦਵਾਈ ਦਵਾ ਦਿਓ, ਨੂੰਹਾਂ ਨੂੰ ਕਹਿੰਦਾ ਰੋਟੀ ਪਾਣੀ ਮੰਗਦਾ, ਕੱਪੜੇ ਮੰਗਦਾ, ਨਹਾਉਣ ਨੂੰ ਪਾਣੀ ਮੰਗਦਾ, ਤੇ ਉਹਦੀ ਕੋਈ ਗੱਲ ਨਾ ਗੋਲਦਾ। ਤੇ ਉਹਦੀ ਜ਼ਿੰਦਗੀ ਹੈ ਜਿਹੜੀ ਵੀ ਇੱਕ ਉਹਨਾਂ 'ਤੇ ਡਿਪੈਂਡ ਹੋ ਗਈ ਬਸ। ਤੇ ਉਹ ਵੀ ਜਮਾਂ ਉਹਨਾਂ ਨਾਲ ਗੱਲ ਕਰਨੋਂ ਹਟ ਗਿਆ। ਜੇ ਉਹਨੂੰ ਚਾਹ ਪਾਣੀ ਫੜਾ ਦਿੰਦੀਆਂ ਤਾਂ ਪੀ ਲੈਂਦਾ, ਨਹੀਂ ਉਹ ਵਿਚਾਰਾ ਮੰਗਣੋਂ ਹੀ ਹਟ ਗਿਆ ਸੀ। ਤੇ ਉਹ ਕਹਿ ਦਿੰਦੀਆਂ ਵੀ ਤੁਹਾਡਾ ਪਿਓ ਤਾਂ ਪਤਾ ਨਹੀਂ ਕਦੋਂ ਖਹਿੜਾ ਛੁੱਟੂਗਾ। ਤੇ ਉਹ ਕਹਿ ਦਿੰਦੇ ਵੀ ਪਿਓ ਤਾਂ ਕੀ ਕਹਿੰਦਾ ਵੈਸੇ ਸੋਨੂੰ, ਵੀ ਪਿਓ ਦੀ ਜ਼ਮੀਨ 'ਤੇ ਹੀ ਆਪਾਂ ਐਸ਼ ਕਰਦੇ ਹਾਂ। ਉਹ ਕਹਿ ਦਿੰਦੀਆਂ ਵੀ ਇਹ ਤਾਂ ਸਾਰਾ ਦਿਨ ਖਾਣ ਪੀਣ ਨੂੰ ਮੰਗਦਾ ਰਹਿੰਦਾ। ਉਹ ਕਹਿੰਦੇ ਵੀ ਇਹਦੇ ਹੀ ਹੁਣ ਉਸ ਬੈਠਕ ਦੇ ਵਿੱਚ ਮੰਜਾ ਡਾਹਿਆ ਹੋਇਆ, ਵੀ ਹੁਣ ਇਹਦੀ ਮਾੜੀ ਮੋਟੀ ਪੁਰਾਣੀ ਤੁਰਦੀ ਹੈ, ਵਿਹੜੇ 'ਚ ਆ ਜਾਂਦਾ, ਵੀ ਨਹੀਂ ਇਹਨੇ ਸਰਦੀਆਂ 'ਚ ਕਿਹੜਾ ਬਾਹਰ ਨਿਕਲਣਾ। ਤੇ ਉਹਦੇ ਮੁੰਡੇ ਵੀ ਜਦੋਂ ਉਹਦੇ ਕੋਲ ਨਾ ਬਹਿੰਦੇ, ਫਿਰ ਨੂੰਹਾਂ ਨੂੰ ਵੀ ਬਹਾਨਾ ਮਿਲ ਜਾਂਦਾ ਵੀ ਤੁਸੀਂ ਕਿੰਨਾ ਕੁ ਆਪਦੇ ਪਿਓ ਦਾ ਕਰਦੇ ਹੋ ਵੀ ਜਿਹੜਾ ਅਸੀਂ ਸੇਵਾ ਕਰੀਏ। ਚਲ ਉਹਨੂੰ ਆਏਂ ਹੁੰਦਾ ਸੀ ਉਹਦੇ ਕੋਲੇ ਚਾਹ ਪੀ ਲੂ, ਦੂਜੀ ਨੂੰਹ ਨੂੰ ਹੁੰਦਾ ਸੀ ਦੂਜੀ ਕੋਲ ਪੀ ਲੂ। ਇਸ ਕਰਕੇ ਉਹਨਾਂ ਨੇ ਉਹਦੀ ਕੋਈ ਪੁੱਛ ਪੜਤਾਲ ਨਾ ਕਰਨੀ। ਤੇ ਮੇਲਾ ਸਿੰਘ ਵਿਚਾਰਾ ਪਿਆ ਰਹਿੰਦਾ, ਖੰਘ ਹੋ ਜਾਂਦੀ ਉਹਨੂੰ, ਖਾਊਂ ਖਾਊਂ ਕਰਦਾ ਰਹਿੰਦਾ। ਤੇ ਜਿਹੜੇ ਬੱਚੇ ਸੀ ਨਾ, ਉਹ ਆਪਣੇ ਦਾਦੇ ਦਾ ਮੋਹ ਤਾਂ ਕਰਦੇ ਸੀ, ਪਰ ਉਹਨਾਂ ਦੀਆਂ ਮਾਵਾਂ ਉਹਦੇ ਕੋਲੇ ਜਾਣ ਨਹੀਂ ਦਿੰਦੀਆਂ ਸੀ। ਕਹਿੰਦੀਆਂ ਸੀ ਵੀ ਉਹਨੂੰ ਖੰਘ ਰਹਿੰਦੀ ਹੈ, ਤੁਹਾਨੂੰ ਇਨਫੈਕਸ਼ਨ ਹੋ ਜੂ। ਤੇ ਇਸ ਕਰਕੇ ਬੱਚੇ ਡਰਨ ਲੱਗ ਗਏ। ਤੇ ਜਦੋਂ ਕਬਾੜੀਆ ਆਇਆ ਸੀ ਤੇ ਉਹ ਕਬਾੜ ਜਦੋਂ ਕਹਿ ਰਿਹਾ ਸੀ ਵੀ ਕਬਾੜ ਵੇਚ ਦਿਓ, ਤੇ ਉਹ ਬੱਚਾ ਆਪਦੇ ਪਿਓ ਨੂੰ ਕਹਿੰਦਾ ਵੀ ਡੈਡੀ, ਜਿਹੜੇ ਆ ਕਬਾੜ ਵੇ- ਖਰੀਦਣ ਵਾਲੇ ਫਿਰਦੇ ਹੁੰਦੇ ਆ, ਵੀ ਆਪਣਾ ਬਾਪੂ ਹੁਣ ਕਬਾੜ ਵਾਂਗੂ ਤਾਂ ਹੋ ਗਿਆ, ਵੀ ਮੈਨੂੰ ਮੰਮੀ ਨੇ ਬਾਹਲੀ ਵਾਰੀ ਕਿਹਾ ਵੀ ਇਹ ਤਾਂ ਕਬਾੜ ਆ ਇੱਕ ਤਰ੍ਹਾਂ ਦਾ, ਵੀ ਆਪਾਂ ਕਬਾੜ ਨੂੰ ਪਰੇ ਸੁੱਟਦੇ ਹੁੰਦੇ ਆ, ਵੀ ਆਪਾਂ ਬਾਪੂ ਨੂੰ ਵੀ ਤਾਂ ਪਰੇ ਬੈਠਕ 'ਚ ਸੁੱਟਿਆ ਹੋਇਆ, ਵੀ ਆਪਾਂ ਕਬਾੜੀਏ ਨੂੰ ਵੇਚ ਦਿੰਦੇ ਆ। ਤੇ ਉਹਦਾ ਪਿਓ ਉਹਨੂੰ ਮਜ਼ਾਕ ਕਰਦਾ ਹੀ ਸੀ ਪਹਿਲਾਂ ਤਾਂ, ਕਹਿੰਦਾ ਵੀ ਚੱਲ ਉਹਨੂੰ ਪੁੱਛ ਕੇ ਆ। ਉਹਨੂੰ ਆਏਂ ਸੀ ਵੀ ਚੱਲ ਇਹ ਮੇਰਾ ਖਹਿੜਾ ਨਹੀਂ ਛੱਡਣਾ ਇਹਨੇ ਗੱਲ ਦਾ, ਵੀ ਚਲੋ ਕਬਾੜੀਏ ਨੂੰ ਜਵਾਬ ਦੇ ਦੂ। ਪਰ ਜਦੋਂ ਕਬਾੜੀਏ ਦੇ ਮੂੰਹੋਂ ਇਹ ਨਿਕਲਿਆ ਵੀ ਹਾਂ ਮੈਂ ਇਹਨੂੰ ਖਰੀਦ ਲੂੰ, ਤਾਂ ਉਹਦੇ ਮੁੰਡੇ ਦੇ ਮਨ ਦੇ ਵਿੱਚ ਵੀ ਬੇਈਮਾਨੀ ਆ ਗਈ ਵੀ ਚਲੋ ਬੁੜੇ ਤੋਂ ਤਾਂ ਖਹਿੜਾ ਛਡਾਈਏ। ਤੇ ਉਹ ਕਬਾੜੀਆ ਜਿਹੜਾ ਮਿੱਠੂ ਕਬਾੜੀਆ, ਉਹ ਅਗਲੇ ਦਿਨ ਬਾਰਾਂ ਵਜੇ ਆ ਜਾਂਦਾ ਵੀਹ ਹਜ਼ਾਰ ਲੈ ਕੇ। ਤੇ ਮੇਲਾ ਸਿੰਘ ਦੇ ਚਾਰੇ ਪੁੱਤਰਾਂ ਨੇ ਬਿਉਂਤ ਬਣਾ ਲਈ ਤੇ ਉਹ ਕਹਿੰਦੇ ਵੀ ਹਾਂ ਲੈ ਜਾ ਤੂੰ। ਉਹ ਕਹਿੰਦੇ ਵੀ ਤੁਸੀਂ ਪੱਕਾ ਤਿਆਰ ਹੋ ਨਾ? ਉਹ ਕਹਿੰਦੇ ਵੀ ਹਾਂ। ਚਲੋ ਉਹ ਨਾ ਉਸ ਬਜ਼ੁਰਗ ਮੇਲਾ ਸਿੰਘ ਨੂੰ ਆਪਣੀ ਜਿਹੜੀ ਉਹ ਰੇਹੜੀ ਜਿਹੀ ਹੁੰਦੀ ਆ ਉਹਦੇ 'ਚ ਪਾ ਲੈਂਦਾ। ਉਹ ਕਹਿੰਦੇ ਵੀ ਇਹਦਾ ਗੱਦਾ ਵੀ ਲੈ ਜਾ, ਅਸੀਂ ਕੀ ਕਰਨਾ ਬਿਮਾਰੀ ਦੇ ਘਰ ਦਾ ਗੱਦਾ। ਉਹ ਗੱਦਾ ਵਿਛਾਉਂਦਾ ਉਹ 'ਚ, ਉਹਦੇ 'ਚ ਮੇਲਾ ਸਿੰਘ ਨੂੰ ਪਾ ਲੈਂਦਾ ਤੇ ਆਪਣੇ ਘਰ ਲੈ ਜਾਂਦਾ। ਘਰ ਲਿਜਾ ਕੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਭਾਗਵਾਨੇ, ਆਹ ਦੇਖ ਅੱਜ ਮੈਂ ਬਾਪੂ ਲਿਆਂਦਾ। ਉਹਨਾਂ ਨੇ ਤਾਂ, ਇਹਦੇ ਮੁੰਡਿਆਂ ਨੇ ਤਾਂ ਇਹਨੂੰ ਕਬਾੜ ਸੋਚ ਕੇ, ਕਬਾੜ ਸਮਝ ਕੇ ਹੀ ਦਿੱਤਾ, ਪਰ ਇਹ ਕਬਾੜ ਨਹੀਂ ਹੈਗਾ, ਆਪਣੇ ਲਈ ਇਹ ਹੀਰਾ, ਤੇ ਇਹਦੀ ਵਧੀਆ ਸੇਵਾ ਕਰਨੀ ਆ। ਤਾਂ ਉਹਦੇ ਘਰ ਵਾਲੀ ਖੁਸ਼ੀ-ਖੁਸ਼ੀ ਉਹਦੀ ਗੱਲ ਮੰਨ ਲੈਂਦੀ ਆ। ਉਹ ਇੱਕ ਵਧੀਆ ਬਿਸਤਰਾ ਵ ਵਿਛਾਉਂਦੀ ਆ ਤੇ ਚਾਦਰ ਵਿਛਾਉਂਦੀ ਆ, ਉੱਥੇ ਉਹ ਪਾ ਦਿੰਦੇ ਆ ਬਾਪੂ ਜੀ ਨੂੰ, ਉਹਨੂੰ ਨਵ੍ਹਾਉਂਦੇ ਧਵਾਉਂਦੇ ਆ। ਤੇ ਚਲੋ ਮਿੱਠੂ ਕਬਾੜੀਏ ਦੇ ਘਰ ਵਾਲੀ ਉਸ ਬਜ਼ੁਰਗ ਦੀ ਬਹੁਤ ਵਧੀਆ ਸੇਵਾ ਕਰਦੀ ਆ।
ਤੇ ਉਹ ਮੇਲਾ ਸਿੰਘ ਸੋਚਦਾ ਵੀ ਮੇਰੇ ਪੁੱਤਾਂ ਨੇ, ਜਿਨ੍ਹਾਂ ਵਾਸਤੇ ਮੈਂ ਇੰਨਾ ਕੁਛ ਕੀਤਾ, ਵੀ ਉਹਨਾਂ ਨੇ ਤਾਂ ਮੇਰੀ ਬਾਤ ਨਹੀਂ ਪੁੱਛੀ, ਵੀ ਇਹ ਬੇਗਾਨਾ ਹੋ ਕੇ ਮੇਰੀ ਇੰਨੀ ਸੇਵਾ ਕਿਉਂ ਕਰਦਾ। ਤੇ ਇੱਕ ਦਿਨ ਉਹ ਮਿੱਠੂ ਨੂੰ ਕਹਿੰਦਾ ਵੀ ਮਿੱਠੂ ਉਰੇ ਆ। ਉਹ ਕਹਿੰਦਾ ਵੀ ਹਾਂਜੀ ਬਾਪੂ ਜੀ। ਕਹਿੰਦਾ ਉਰੇ ਆ ਪੁੱਤ, ਪਹਿਲਾਂ ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਬਾਪੂ ਕਹਿਣਾ ਨਾ, ਮੇਰੇ ਨਾਲ ਵਾਅਦਾ ਕਰ ਵੀ ਤੂੰ ਮੇਰੇ ਸਵਾਲ ਦਾ ਜਵਾਬ ਦੇਵੇਂਗਾ। ਉਹ ਕਹਿੰਦਾ ਵੀ ਹਾਂਜੀ ਦੱਸੋ। ਤੇ ਚਲੋ ਉਹ ਨਾ ਕਹਿੰਦਾ ਵੀ ਦੇਖ ਪੁੱਤ, ਮੇਰੇ ਚਾਰ ਪੁੱਤ ਸੀ ਹਨਾ, ਪਿੰਡ ਦੇ ਵਿੱਚ ਕਹਿੰਦਾ ਕਹਾਉਂਦਾ ਬੰਦਾ ਸੀ ਮੈਂ, ਵੀ ਉਹਨਾਂ ਨੇ ਤਾਂ ਮਜ਼ਾਕ ਦੇ ਵਿੱਚ ਤੈਨੂੰ ਕਿਹਾ ਤੇ ਤੂੰ ਗੱਲ ਮੰਨ ਲਈ ਤੇ ਉਹ ਸੱਚੇ ਹੋ ਗਏ, ਸੱਚੀ ਪੱਕੇ ਹੋ ਗਏ, ਵੀ ਮੈਨੂੰ ਉਹਨਾਂ ਨੇ ਤੈਨੂੰ ਵੇਚਤਾ, ਵੀ ਤੂੰ ਮਤਲਬ ਮੈਨੂੰ ਕਿਉਂ ਲਿਆਇਆ, ਵੀ ਤੈਨੂੰ ਤਾਂ ਕੋਈ ਲਾਲਚ ਤਾਂ ਹੋ ਨਹੀਂ ਸਕਦਾ, ਵੀ ਜਦੋਂ ਤੈਨੂੰ ਪਤਾ ਸੀ ਵੀ ਮੇਰੀ ਜ਼ਮੀਨ ਆ ਜਿਹੜੀ ਉਹ ਤਾਂ ਮੈਂ ਆਪਦੇ ਪੁੱਤਾਂ ਦੇ ਨਾਂ ਕਰਾਤੀ, ਵੀ ਤੂੰ ਮੈਨੂੰ ਕਿਉਂ ਲਿਆਇਆ? ਤਾਂ ਫਿਰ ਮਿੱਠੂ ਕਬਾੜੀਆ ਕਹਿੰਦਾ ਵੀ ਬਾਪੂ ਫਿਰ ਮੇਰੀ ਗੱਲ ਸੁਣ, ਮੇਰੇ ਮਾਂ ਪਿਓ ਸੀ ਜਿਹੜੇ, ਉਹਨਾਂ ਨੇ ਮੈਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ ਸੀ, ਤੇ ਮੈਂ ਨਾ ਜਦੋਂ ਪੈਂਤੀ ਤੀਹ ਸਾਲ ਦਾ ਹੋਇਆ ਤੇ ਮੈਂ ਸ਼ਰਾਬ ਪੀਣ ਲੱਗ ਗਿਆ। ਮੇਰੇ ਮਾਂ ਪਿਓ ਮੈਨੂੰ ਬਹੁਤ ਸਮਝਾਉਂਦੇ, ਪਰ ਮੈਂ ਡੱਕ ਕੇ ਪਿਆ ਰਹਿੰਦਾ, ਮੈਂ ਕੋਈ ਕੰਮ ਨਹੀਂ ਕਰਦਾ ਸੀ। ਮੈਂ ਆਪਣੀ ਮਾਂ ਨੂੰ ਤੇ ਪਿਓ ਨੂੰ ਬਹੁਤ ਕੁੱਟ ਦਿੰਦਾ ਸੀ। ਤੇ ਇੱਕ ਦਿਨ ਮੇਰੀ ਮਾਂ ਦੇ ਮੈਥੋਂ ਇੰਨੇ ਮਤਲਬ ਜ਼ੋਰ ਦੀ ਵੱਜਿਆ ਤੇ ਉਹਦੇ ਨਾਲ ਸੱਟ ਵੱਜ ਗਈ ਗੁੱਝੀ, ਸੱਟ ਤੋਂ ਉਹਨੂੰ ਕੋਈ ਬਿਮਾਰੀ ਬਣ ਗਈ, ਕੈਂਸਰ ਬਣ ਗਿਆ ਉਹਦੇ ਤੇ, ਉਹਦੀ ਥੋੜ੍ਹੇ ਚਿਰ 'ਚ ਮੌਤ ਹੋ ਗਈ। ਤੇ ਉਹਦੇ ਵਿਯੋਗ 'ਚ ਮੇਰਾ ਪਿਓ ਵੀ ਚੱਲ ਵਸਿਆ। ਜਦੋਂ ਉਹ ਇਸ ਦੁਨੀਆ ਤੋਂ ਚਲੇ ਗਏ ਤਾਂ ਮੈਨੂੰ ਬਾਅਦ ਦੇ ਵਿੱਚ ਅਹਿਸਾਸ ਹੋਇਆ, ਮੈਨੂੰ ਰੋਟੀ ਪਾਣੀ ਨਾ ਕਿਸੇ ਨੇ ਪੁੱਛਣਾ, ਤੇ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਵੀ ਭਾਵੇਂ ਮੈਂ ਸ਼ਰਾਬੀ ਕਬਾਬੀ ਸੀ, ਫਿਰ ਵੀ ਮੇਰੀ ਮਾਂ ਮੇਰਾ ਕਿੰਨਾ ਖਿਆਲ ਰੱਖਦੀ ਸੀ, ਵੀ ਮੈਂ ਉਹਨਾਂ ਨੂੰ ਕੁੱਟ ਵੀ ਦਿੰਦਾ ਸੀ। ਕਹਿੰਦਾ ਵੀ ਇੱਕ ਦਿਨ ਸ਼ਰਾਬ ਦੀ ਬੋਤਲ ਮੈਂ ਚਲਾ ਕੇ ਮਾਰੀ, ਵੀ ਇਸ ਸ਼ਰਾਬ ਨੇ ਮੇਰਾ ਘਰ ਪੱਟਿਆ। ਕਹਿੰਦਾ ਉਦੋਂ ਮੁੜ ਕੇ ਮੈਂ ਸ਼ਰਾਬ ਨਹੀਂ ਪੀਤੀ। ਕਹਿੰਦਾ ਮੈਂ ਗੁਰੂ ਘਰ ਜਾਣਾ, ਪਾਠ ਕਰਨਾ, ਕਹਿੰਦਾ ਉਹ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ ਸੀ। ਚੱਲ ਕਹਿੰਦਾ ਮੈਨੂੰ ਇਹੋ ਜਿਹੀ ਲਗਨ ਲੱਗੀ ਤੇ ਮੈਂ ਕਬਾੜ ਵਾਲਾ ਕੰਮ ਸ਼ੁਰੂ ਕਰ ਲਿਆ। ਚੱਲ ਕਹਿੰਦਾ ਆਹ ਤੇਰੀ ਨੂੰਹ ਨਾਲ ਮੇਰਾ ਵਿਆਹ ਹੋ ਗਿਆ, ਮੈਨੂੰ ਰਿਸ਼ਤਾ ਕਰਵਾਤਾ ਇੱਥੋਂ ਹੀ ਕਿਸੇ ਨੇ। ਸਾਲ ਦੋ ਸਾਲ ਦੇ ਵਿੱਚ ਜਦੋਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਮੈਂ ਸੁਧਰ ਗਿਆ। ਚੱਲ ਇਹ ਇਹੋ ਜਿਹੀ ਕਰਮਾਂ ਵਾਲੀ ਘਰੇ ਆਈ ਵੀ ਭਾਵੇਂ ਮੈਂ ਖਰੀਦਦਾ ਤਾਂ ਕਬਾੜ ਹੀ ਆ, ਪਰ ਮੇਰੇ ਘਰੇ ਫਿਰ ਵੀ ਰੰਗ ਲੱਗੇ ਹੋਏ ਆ। ਤੇ ਕਹਿੰਦਾ ਵੀ ਜਦੋਂ ਤੇਰੇ ਪੋਤੇ ਨੇ ਮੈਨੂੰ ਪੁੱਛਿਆ, ਕਹਿੰਦਾ ਮੈਂ ਗਿਆ ਤਾਂ ਮਜ਼ਾਕ 'ਚ ਹੀ ਸੀ, ਪਰ ਕਹਿੰਦਾ ਫਿਰ ਮੈਨੂੰ ਉੱਥੇ ਖੜ੍ਹੇ ਨੂੰ ਅਹਿਸਾਸ ਹੋਇਆ ਵੀ ਰੱਬ ਨੇ ਮੈਨੂੰ ਮੇਰਾ ਪਿਓ ਮੋੜਿਆ, ਵੀ ਮੈਨੂੰ ਮੇਰੇ ਪਿਓ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਤਾਂ ਕਹਿੰਦਾ ਮੈਂ ਤੈਨੂੰ ਖਰੀਦ ਲਿਆ ਆ। ਤੇ ਮੇਲਾ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਮਿੱਠੂ ਦੀ ਗੱਲ ਸੁਣ ਕੇ, ਤੇ ਉਹਨੂੰ ਗਲ ਨਾਲ ਲਾ ਲੈਂਦਾ, ਉਹਨੂੰ ਕਹਿੰਦਾ ਵੀ ਤੂੰ ਮੇਰਾ ਪੁੱਤ ਹੀ ਆ, ਪਰ ਕਹਿੰਦਾ ਪੁੱਤ ਮੈਨੂੰ ਅਫਸੋਸ ਆ ਵੀ ਮੈਂ ਤੈਨੂੰ ਕੁਛ ਦੇ ਨਹੀਂ ਸਕਿਆ, ਮੇਰੇ ਪੁੱਤਾਂ ਨੂੰ ਮੈਂ ਜ਼ਮੀਨ ਦੇ ਚੁੱਕਿਆ ਸੀ, ਮੇਰਾ ਜੀਅ ਤਾਂ ਕਰਦਾ ਮੈਂ ਅੱਜ ਉਹਨਾਂ ਨੂੰ ਬੇਦਖਲ ਕਰ ਦਿਆਂ। ਤਾਂ ਮਿੱਠੂ ਕਹਿੰਦਾ ਵੀ ਨਹੀਂ ਬਾਪੂ, ਜੇ ਤੂੰ ਉਹਨਾਂ ਨੂੰ ਬੇਦਖਲ ਕਰੇਂਗਾ ਤਾਂ ਤੇਰੇ ਪੁੱਤਾਂ ਨੂੰ ਤੇ ਲੋਕਾਂ ਨੂੰ ਇਹ ਲੱਗੂ ਵੀ ਖਬਣੀ ਮੈਂ ਤੈਨੂੰ ਜ਼ਮੀਨ ਦਾ ਮਾਰਾ ਲਿਆਇਆ, ਕੋਈ ਲਾਲਚ ਨਹੀਂ ਹੈਗਾ ਮੈਨੂੰ, ਬਸ ਮੈਂ ਤੇਰੀ ਸੇਵਾ ਹੀ ਕਰਨੀ ਆ, ਤੂੰ ਖੁਸ਼ ਰਿਹਾ ਕਰ। ਚਲੋ ਮੇਲਾ ਸਿੰਘ ਆ ਵਧੀਆ ਖੁਸ਼ ਰਹਿੰਦਾ, ਮਿੱਠੂ ਉਹਦੀ ਵਧੀਆ ਸੰਭਾਲ ਕਰਦਾ, ਦਵਾਈ ਬੂਟੀ ਦਵਾਉਂਦਾ ਤੇ ਉਹ ਠੀਕ ਹੋ ਜਾਂਦਾ।
ਤੇ ਇੱਕ ਦਿਨ ਨਾ ਉਧਰੋਂ ਮੇਲਾ ਸਿੰਘ ਦੇ ਪੁੱਤਰ ਕੋਲ ਕੋਈ ਮਿਲਣ ਆਉਂਦਾ। ਚਾਰੇ ਪੁੱਤਰ ਆ ਜਿਹੜੇ ਉਹ ਇਕੱਠੇ ਹੋ ਜਾਂਦੇ ਆ ਤੇ ਉਹ ਕੋਈ ਨਾ ਵਪਾਰੀ ਹੁੰਦਾ। ਉਹ ਕਹਿੰਦਾ ਵੀ ਤੁਹਾਡੇ ਬਾਪੂ ਮੇਲਾ ਸਿੰਘ ਜੀ? ਉਹ ਕਹਿੰਦੇ ਵੀ ਉਹ ਤਾਂ ਰਿਸ਼ਤੇਦਾਰੀ 'ਚ ਗਏ ਆ। ਉਹ ਕਹਿੰਦੇ ਵੀ ਉਹਨਾਂ ਦੇ ਨਾਂ ਨਾ ਫਲਾਣੇ ਪਿੰਡ ਦੋ ਕਿੱਲੇ ਜ਼ਮੀਨ ਬੋ ਬੋਲਦੀ ਆ ਤੇ ਉਹ ਜ਼ਮੀਨ ਆ ਜਿਹੜੀ, ਉੱਥੇ ਮੈਂ ਆਪਣੀ ਇੱਕ ਫੈਕਟਰੀ ਬਣਾਉਣਾ ਚਾਹੁੰਦਾ ਤੇ ਮੈਂ ਉਹ ਜ਼ਮੀਨ ਖਰੀਦਣੀ ਚਾਹੁੰਦਾ। ਉਹ ਕਹਿੰਦੇ ਵੀ ਕੀ ਰੇਟ ਦੇਵੇਂਗਾ? ਕਹਿੰਦਾ ਦੋਨਾਂ ਕਿੱਲਿਆਂ ਦਾ ਦੋ ਕਰੋੜ ਦੇਊਂਗਾ, ਇੱਕ ਕਰੋੜ ਦਾ ਇੱਕ ਕਿੱਲਾ। ਤੇ ਉਹਦੇ ਪੁੱਤਰ ਆ ਜਿਹੜੇ ਮੇਲਾ ਸਿੰਘ ਦੇ, ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਕਹਿੰਦੇ ਵੀ ਸਾਡਾ ਬਾਪੂ ਤਾਂ ਰਿਸ਼ਤੇਦਾਰੀ 'ਚ ਗਿਆ ਹੋਇਆਗਾ, ਅਸੀਂ ਲੈ ਆਵਾਂਗੇ ਕੱਲ੍ਹ ਪਰਸੋਂ ਤੱਕ ਤੇ ਵੀ ਤੁਸੀਂ ਫੇਰ ਆ ਜਿਓ। ਉਹ ਕਹਿੰਦਾ ਠੀਕ ਆ। ਚਲੋ ਉਹਦੇ ਪੁੱਤਰ ਆ ਜਿਹੜੇ ਉਹ ਬਾਅਦ 'ਚ ਸੋਚਦੇ ਆ ਵੀ ਇਹ ਦੋ ਕਿੱਲੇ ਕਿਹੜੇ ਨਿਕਲੇ ਆਏ ਬਾਪੂ ਦੇ ਨਾਮ, ਵੀ ਬਾਪੂ ਨੇ ਦੱਸੇ ਹੀ ਨਹੀਂ ਆਪਾਂ ਨੂੰ। ਕਹਿੰਦੇ ਵੀ ਦੇਖੋ ਕਿੱਡੀ ਬੇਈਮਾਨੀ ਰੱਖੀ ਆਪਣੇ ਨਾਲ। ਤੇ ਉਹ ਨਾ ਕਹਿੰਦੇ ਆ ਵੀ ਹੁਣ ਆਪਾਂ ਬਾਪੂ ਨੂੰ ਲੱਭੀਏ ਕਿਤੋਂ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜ਼ਮੀਨ ਬਾਪੂ ਨਾਲ ਤੇ ਜੇ ਬਾਪੂ ਅੰਗੂਠਾ ਲਾਊ ਫੇਰ ਹੀ ਸਾਨੂੰ ਪੈਸੇ ਮਿਲਣਗੇ। ਚਲੋ ਨਾ ਕਹਿੰਦੇ ਆ ਵੀ ਬਾਪੂ ਨੂੰ ਲੱਭੀਏ। ਉਹ ਕਹਿੰਦੇ ਵੀ ਆਪਾਂ ਤਾਂ ਉਹਦਾ ਮਿੱਠੂ ਕਬਾੜੀਏ ਦਾ ਕੋਈ ਪਤਾ ਟਿਕਾਣਾ ਵੀ ਨਹੀਂ ਲਿਆ, ਵੀ ਆਪਾਂ ਕੋਈ ਐਡਰੈਸ ਲਿਆ ਹੁੰਦਾ, ਆਪਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਉਹ ਕਿੱਥੋਂ ਸੀ। ਤਾਂ ਜਿਹੜੀ ਵੱਡੇ ਮੁੰਡੇ ਦੇ ਘਰ ਵਾਲੀ ਹੁੰਦੀ ਆ, ਉਹ ਕਹਿੰਦੀ ਵੀ ਮਿੱਠੂ ਕਬਾੜੀਆ ਨਾ ਆਪਣੀ ਜਿਹੜੀ ਚਾਚੀ ਹੈਗੀ ਅੰਦਰਲੇ ਘਰ ਵਾਲੀ, ਉਹਨਾਂ ਦੇ ਘਰੇ ਆਉਂਦਾ ਹੁੰਦਾ ਸੀ, ਵੀ ਪਹਿਲਾਂ ਵੀ ਕਈ ਵਾਰੀ ਆਇਆ ਸੀਗਾ, ਤੇ ਉਹ ਕਰਦੀ ਹੁੰਦੀ ਆ ਮਿੱਠੂ ਕਬਾੜੀਆ, ਮਿੱਠੂ ਕਬਾੜੀਆ, ਵੀ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ। ਤੇ ਚਲੋ ਜਾਂਦੀ ਆ ਭੱਜੀ ਭੱਜੀ ਉਹਨਾਂ ਦੇ, ਤੇ ਉਹ ਚਾਚੀ ਉਹਨੂੰ ਦੱਸ ਦਿੰਦੀ ਆ ਵੀ ਊਂ ਤਾਂ ਮੈਨੂੰ ਬਾਹਲਾ ਪਤਾ ਨਹੀਂ, ਵੀ ਇੱਕ ਦਿਨ ਦੱਸਦਾ ਸੀ ਵੀ ਮੇਰਾ ਫਲਾਣਾ ਪਿੰਡ ਆ। ਤੇ ਚਲੋ ਉਹਦੇ ਮੁੰਡੇ ਗੱਡੀ ਚੱਕਦੇ ਆ ਤੇ ਉਸ ਪਿੰਡ ਪਹੁੰਚ ਜਾਂਦੇ ਆ। ਪਿੰਡ ਪਹੁੰਚ ਕੇ ਉਹ ਪੁੱਛਦੇ ਆ ਵੀ ਮਿੱਠੂ ਕਬਾੜੀਏ ਦਾ ਘਰ ਕਿਹੜਾ, ਤੇ ਲੋਕ ਦੱਸ ਦਿੰਦੇ ਆ ਵੀ ਫਲਾਣਾ ਘਰ ਆ। ਤੇ ਉੱਥੇ ਜਾ ਕੇ ਗੱਡੀ ਲਾਉਂਦੇ ਆ ਤੇ ਮਿੱਠੂ ਕਬਾੜੀਆ ਜਿਹੜਾ ਉਹ ਘਰ ਨਹੀਂ ਹੁੰਦਾ। ਜਦੋਂ ਗੱਡੀ ਲਾਉਂਦੇ ਆ ਤੇ ਗੱਡੀ 'ਚੋਂ ਉਤਰ ਕੇ ਘਰੇ ਜਾਂਦੇ ਆ ਤੇ ਆਵਾਜ਼ ਮਾਰਦੇ ਆ ਵੀ ਮਿੱਠੂ, ਮਿੱਠੂ। ਮਿੱਠੂ ਦੇ ਘਰ ਵਾਲੀ ਆਉਂਦੀ ਆ ਵੀ ਹਾਂਜੀ ਦੱਸੋ ਕੌਣ? ਉਹ ਕਹਿੰਦੇ ਵੀ ਇੱਥੇ ਇੱਕ ਬਾਪੂ ਮੇਲਾ ਸਿੰਘ ਆਇਆ। ਉਹ ਕਹਿੰਦਾ ਵੀ, ਕਹਿੰਦੀ ਆਇਆ ਨਹੀਂ, ਵੀ ਉਹ ਸਾਡਾ ਬਾਪੂ ਆ। ਉਹ ਕਹਿੰਦੇ ਆਹੋ ਆਹੋ ਪਤਾ ਤੁਹਾਡਾ ਬਾਪੂ ਆ, ਬਾਪੂ ਤਾਂ ਉਹ ਸਾਡਾ ਗਾ। ਤੇ ਉਹ ਕਹਿੰਦੀ ਵੀ ਜੇ ਤੁਹਾਡਾ ਬਾਪੂ ਆ ਤਾਂ ਤੁਸੀਂ ਮਿਲ ਲਓ, ਵੀ ਬਾਪੂ ਤਾਂ ਉਹ ਸਾਡਾ ਹੀ ਰਹੂਗਾ, ਵੀ ਤੁਹਾਡਾ ਬਾਪੂ ਤੁਸੀਂ ਤਾਂ ਵੇਚਤਾ ਸੀ ਮੇਰੇ ਘਰ ਵਾਲੇ ਨੂੰ, ਚੱਲ ਫਿਰ ਵੀ ਮਿਲ ਲਓ। ਚਲੋ ਉਹ ਆਪਦੇ ਬਾਪੂ ਕੋਲ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਬਾਪੂ ਤੇਰਾ ਕੀ ਹਾਲ ਚਾਲ ਆ? ਤੇ ਮੇਲਾ ਸਿੰਘ ਹੈਰਾਨ ਰਹਿ ਜਾਂਦਾ ਵੀ ਇਹ ਕਿਵੇਂ ਆ ਗਏ। ਤੇ ਚਲੋ ਉਹ ਕਹਿੰਦਾ ਵੀ ਹਾਲ ਤਾਂ ਜਿਹੋ ਜਿਹਾ ਤੁਸੀਂ ਕੀਤਾ ਸੀ ਉਦੋਂ ਤਾਂ ਮੈਂ ਬਹੁਤ ਚੰਗਾ ਗਾ। ਕਹਿੰਦੇ ਵੀ ਬਾਪੂ ਤੂੰ ਸਾਡੇ ਨਾਲ ਬੇਈਮਾਨੀ ਕੀਤੀ, ਤੂੰ ਦੋ ਕਿੱਲੇ ਫਲਾਨੇ ਪਿੰਡ ਜ਼ਮੀਨ ਲੈ ਕੇ ਰੱਖੀ। ਉਹ ਕਹਿੰਦਾ ਮੈਂ ਕਿਹੜੀ ਜ਼ਮੀਨ ਲਈ ਆ? ਕਹਿੰਦਾ ਵੀ ਕੱਲ੍ਹ ਵਪਾਰੀ ਆਇਆ ਸੀ ਤੇ ਉਹ ਜ਼ਮੀਨ 'ਤੇ ਤੇਰਾ ਅੰਗੂਠਾ ਚਾਹੀਦਾ ਸੀ।
ਤੇ ਵੀ ਜ਼ਮੀਨ ਵੇਚ ਦੇ। ਉਹ ਕਹਿੰਦਾ ਵੀ ਜ਼ਮੀਨ ਤਾਂ ਮੈਂ ਵੇਚ ਦੂੰ, ਪਰ ਉਹ ਜ਼ਮੀਨ ਉਹਦੇ ਯਾਦ ਨਹੀਂ ਆਉਂਦੀ ਤੇ ਉਹ ਫਿਰ ਯਾਦ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਮਨ ਦੇ ਵਿੱਚ ਗੱਲ ਆ ਜਾਂਦੀ ਆ ਵੀ ਜਦੋਂ ਉਹਦਾ ਵਿਆਹ ਹੋਇਆ ਸੀ ਨਸੀਬ ਕੌਰ ਨਾਲ, ਤਾਂ ਉਹਦੇ ਜਿਹੜਾ ਸਹੁਰਾ ਸੀ ਉਹ ਕਹਿੰਦਾ ਕਹਾਉਂਦਾ ਸਰਦਾਰ ਸੀ, ਉਹਨੇ ਕਿਹਾ ਵੀ ਮੈਂ ਆਪਣੇ ਜਮਾਈ ਨੂੰ ਦੋ ਕਿੱਲੇ ਜ਼ਮੀਨ ਗਿਫਟ ਕਰਨੀ ਆ। ਤੇ ਮੇਲਾ ਸਿੰਘ ਅਸੂਲਾਂ ਦਾ ਪੱਕਾ ਸੀ, ਉਹਨੇ ਲਈ ਨਹੀਂ ਸੀ। ਪਰ ਫਿਰ ਵੀ ਉਹਦਾ ਸਹੁਰਾ ਕਿਤੇ ਜਾਂਦੇ ਜਾਂਦੇ ਉਹਦੇ ਨਾਂ ਕਰਾ ਗਿਆ ਵਸੀਅਤ, ਉਹਦੇ ਸਹੁਰੇ ਦੀ ਮੌਤ ਹੋ ਚੁੱਕੀ ਸੀ। ਫਿਰ ਉਹਦੇ ਯਾਦ ਆਉਂਦੀ ਆ ਵੀ ਉਹ ਜ਼ਮੀਨ ਹੋਊਗੀ। ਚਲੋ ਕਹਿੰਦੇ ਵੀ ਬਾਪੂ ਫਿਰ ਅੰਗੂਠਾ ਲਾਏਗਾ? ਉਹਨਾਂ ਨੂੰ ਕਹਿੰਦਾ ਵੀ ਬੰਦੇ ਬਣ ਜਾਓ ਤੇ ਇੱਥੋਂ ਭੱਜੋ, ਪਹਿਲਾਂ ਤੁਸੀਂ ਜਿਹੜੇ ਸੱਠ ਕਿੱਲੇ ਮੈਂ ਤੁਹਾਨੂੰ ਦਿੱਤੇ ਆ, ਤੁਸੀਂ ਮੈਨੂੰ ਕੀ ਇਨਾਮ ਦਿੱਤਾ? ਚਲੋ ਚੱਕੋ ਗੱਡੀ ਤੇ ਭਾਜੋ ਤੇ ਨਹੀਂ ਮੈਂ ਪੁਲਿਸ ਬੁਲਾ ਲੂੰਗਾ। ਚਲੋ ਉਹਦੇ ਪੁੱਤ ਆ ਜਿਹੜੇ ਉਹ ਚੁੱਪ ਕਰਕੇ ਚਲੇ ਜਾਂਦੇ ਆ ਤੇ ਰਾਹ 'ਚ ਉਹ ਸੋਚਦੇ ਆ ਵੀ ਦੋ ਚਾਰ ਦਿਨਾਂ ਤੱਕ ਬਾਪੂ ਦਾ ਗੁੱਸਾ ਠੰਡਾ ਹੋ ਜੂ ਤੇ ਆਪਾਂ ਫੇਰ ਆਵਾਂਗੇ। ਤੇ ਸ਼ਾਮ ਨੂੰ ਜਦੋਂ ਮਿੱਠੂ ਕਬਾੜੀਆ ਘਰ ਆਉਂਦਾ ਤੇ ਉਹਦੇ ਘਰ ਵਾਲੀ ਦੱਸਦੀ ਆ ਵੀ ਅੱਜ ਕੋਈ ਬੰਦੇ ਆਏ ਸੀ ਮਿਲਣ ਬਾਪੂ ਨੂੰ, ਵੀ ਮੈਂ ਬਾਪੂ ਨੂੰ ਪੁੱਛਿਆ ਵੀ ਮੈਨੂੰ ਤਾਂ ਦੱਸਿਆ ਨਹੀਂ। ਤਾਂ ਫਿਰ ਉਹ ਮੇਲਾ ਸਿੰਘ ਨੂੰ ਪੁੱਛਦਾ, ਤਾਂ ਮੇਲਾ ਸਿੰਘ ਕਹਿੰਦਾ ਵੀ ਕੋਈ ਵੀ ਹੋਵੇ ਤੁਸੀਂ ਕੀ ਲੈਣਾ, ਚੱਲ ਕੋਈ ਵੀ ਆਇਆ ਹੋਵੇ ਤੇ ਕੱਲ੍ਹ ਨੂੰ ਮੈਨੂੰ ਕਚਹਿਰੀਆਂ ਲੈ ਕੇ ਚੱਲੀ। ਉਹ ਕਹਿੰਦਾ ਵੀ ਕਚਹਿਰੀਆਂ ਕੀ ਕਰਨਾ? ਉਹ ਕਹਿੰਦਾ ਵੀ ਕੰਮ ਆ ਮੈਨੂੰ। ਮਿੱਠੂ ਕਹਿੰਦਾ ਵੀ ਨਹੀਂ ਬਾਪੂ ਦੱਸ। ਉਹਨੂੰ ਆਏਂ ਸੀ ਵੀ ਕਿਤੇ ਇਹ ਆਪਣੇ ਪੁੱਤਰਾਂ ਨੂੰ ਬੇਦਖਲ ਨਾ ਕਰਦਾ ਹੋਵੇ। ਤਾਂ ਫਿਰ ਮੇਲਾ ਸਿੰਘ ਦੱਸਦਾ ਵੀ ਪੁੱਤ, ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰੇ ਸਹੁਰੇ ਨੇ ਦੋ ਕਿੱਲੇ ਜ਼ਮੀਨ ਮੈਨੂੰ ਦਿੰਦਾ ਸੀ, ਮੈਂ ਲਈ ਨਹੀਂ ਸੀ ਤੇ ਉਹ ਜ਼ਮੀਨ ਹੁਣ ਮੇਰੇ ਨਾਂ ਬੋਲਦੀ ਆ ਤੇ ਉਹ ਜ਼ਮੀਨ ਆ ਜਿਹੜੀ ਉਹ ਵਿਕਾਊ ਹੋ ਗਈ, ਵਪਾਰੀ ਕੋਈ ਆਇਆ ਸੀ ਤੇ ਤੇਰੇ ਮਤਲਬ ਮੇਰੇ ਚਾਰੇ ਮੁੰਡੇ ਆਏ ਸੀ, ਵੀ ਉਹਨਾਂ ਨੂੰ ਤਾਂ ਮੈਂ ਡੱਕਾ ਨਹੀਂ ਦੇਣਾ ਚਾਹੁੰਦਾ, ਵੀ ਇਹ ਦੋ ਕਿੱਲੇ ਮੈਂ ਤੈਨੂੰ ਹੀ ਦੇਊਂ। ਮਿੱਠੂ ਕਹਿੰਦਾ ਵੀ ਨਹੀਂ ਬਾਪੂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਵੀ ਮੈਨੂੰ ਕੋਈ ਲਾਲਚ ਨਹੀਂ, ਫਿਰ ਮੇਰੀ ਸੇਵਾ ਦਾ ਕੀ ਅਸਰ ਰਹੂਗਾ, ਵੀ ਤੂੰ ਆਪਦੇ ਮੁੰਡਿਆਂ ਨੂੰ ਦੇ ਦੇ। ਉਹ ਕਹਿੰਦਾ ਵੀ ਉਹਨਾਂ ਨੂੰ ਤਾਂ ਮੈਂ ਦੇ ਚੁੱਕਿਆ, ਇਹ ਤਾਂ ਤੇਰੀ ਕਿਸਮਤ ਦੀ ਆ ਗਈ, ਵੀ ਮੇਰੇ ਕਿਹੜਾ ਇਹ ਯਾਦ ਸੀ, ਵੀ ਤੈਨੂੰ ਕੀ ਕੀ ਕੋਈ ਲਾਲਚ ਆ, ਵੀ ਮੈਂ ਤਾਂ ਤੈਨੂੰ ਹੀ ਦੇਊਂ। ਚੱਲ ਅਗਲੇ ਦਿਨ ਜਾ ਕੇ ਉਹ ਉਸ ਵਾਹਣ ਦੀ ਰਜਿਸਟਰੀ ਹੈ ਜਿਹੜੀ ਉਹ ਪਤਾ ਕਰਦਾ ਤਹਿਸੀਲ ਦੇ ਵਿੱਚ ਤੇ ਉਹ ਉਹਦੇ ਨਾਮ ਬੋਲਦੀ ਹੁੰਦੀ ਆ ਤੇ ਉਹ ਰਜਿਸਟਰੀ ਹੈ ਜਿਹੜੀ ਆਪਣੇ ਮਿੱਠੂ ਕਬਾੜੀਏ ਦੇ ਨਾਮ ਕਰਾ ਦਿੰਦਾ। ਤੇ ਅਗਲੇ ਦਿਨ ਫਿਰ ਉਹ ਉੱਥੇ ਜਾਂਦਾ ਜਿੱਥੇ ਉਹਦੀ ਜ਼ਮੀਨ ਹੁੰਦੀ ਆ। ਮਿੱਠੂ ਕਬਾੜੀਏ ਨੂੰ ਕਹਿੰਦਾ ਗੱਡੀ ਕਰਾ, ਤੇ ਉਹ ਜ਼ਮੀਨ ਦੇਖਣ ਜਾਂਦੇ ਆ ਤੇ ਉਹ ਵਪਾਰੀ ਆ ਜਿਹੜਾ ਉੱਥੇ ਹੀ ਉਹਦੀ ਇੱਕ ਫੈਕਟਰੀ ਹੁੰਦੀ ਆ, ਉਹਨੂੰ ਹੋਰ ਵਧਾਉਣਾ ਚਾਹੁੰਦਾ ਹੁੰਦਾ, ਉਹਨੂੰ ਮਿਲਦੇ ਆ ਤੇ ਜ਼ਮੀਨ ਦਾ ਸੌਦਾ ਕਰ ਲੈਂਦੇ ਆ ਤੇ ਦੋ ਕਰੋੜ ਦੀ ਜ਼ਮੀਨ ਆ ਉਹ ਜਿਹੜੀ ਵੇਚ ਦਿੰਦੇ ਆ। ਉਸ ਤੋਂ ਬਾਅਦ ਮਿੱਠੂ ਕਬਾੜੀਆ ਜਿਹੜਾ ਉਸ ਦੋ ਕਰੋੜ ਦੀ ਹੋਰ ਜ਼ਮੀਨ ਆ ਜਿਹੜੀ ਉੱਥੇ ਆਪਦੇ ਪਿੰਡ ਲੈ ਲੈਂਦਾ ਤੇ ਮਿੱਠੂ ਕਬਾੜੀਏ ਦੇ ਭਾਗ ਖੁੱਲ੍ਹ ਜਾਂਦੇ ਆ। ਲੋਕ ਆ ਜਿਹੜੇ ਉਹ ਮਿੱਠੂ ਕਬਾੜੀਏ ਨੂੰ ਕਹਿੰਦੇ ਆ ਵੀ ਇਹ ਤੇਰੀ ਸੇਵਾ ਦਾ ਫਲ ਆ, ਤੂੰ ਆਪਣੀ ਗਲਤੀ ਦਾ ਅਹਿਸਾਸ ਕੀਤਾ, ਇਸ ਬਜ਼ੁਰਗ ਨੂੰ ਲਿਆਇਆ, ਵੀ ਇਹਦਾ ਪੁੰਨ ਤਾਰ ਗਿਆ ਤੈਨੂੰ। ਤੇ ਮੇਲਾ ਸਿੰਘ ਵੀ ਕਹਿੰਦਾ ਵੀ ਦੇਖ ਪੁੱਤ, ਮੈਨੂੰ ਇਸ ਗੱਲ ਦਾ ਪਛਤਾਵਾ ਸੀ ਵੀ ਮੈਂ ਤੇਰੇ ਤੇ ਬੋਝ ਬਣ ਗਿਆ, ਵੀ ਤੇਰੇ ਨੂੰ ਦੇਣ ਨੂੰ ਕੁਛ ਨਹੀਂ ਮੇਰੇ ਕੋਲ, ਵੀ ਇਹ ਤਾਂ ਤੂੰ ਕੁਦਰਤ ਦੀ ਦਾਤ ਮੰਨ, ਵੀ ਮੈਂ ਤੈਨੂੰ ਕੁਛ ਨਹੀਂ ਦਿੱਤਾ, ਵੀ ਮੈਨੂੰ ਕਿਹੜਾ ਪਤਾ ਸੀ ਇਹ ਜਿਵੇਂ ਮੈਨੂੰ ਮਿਲੀ ਉਵੇਂ ਗਾਹਾਂ ਤੈਨੂੰ ਮਿਲ ਗਈ। ਤੇ ਮਿੱਠੂ ਕਬਾੜੀਆ ਜਿਹੜਾ ਅੱਜ ਵਧੀਆ ਬੰਗਲਾ ਬਣਾ ਕੇ ਰਹਿੰਦਾ। ਤੇ ਮੇਲਾ ਸਿੰਘ ਦੇ ਪੁੱਤਰਾਂ ਨੇ ਦੋ ਚਾਰ ਵਾਰ ਗੇੜੇ ਮਾਰੇ ਤੇ ਫਿਰ ਮੇਲਾ ਸਿੰਘ ਨੇ ਉਹਨਾਂ ਨੂੰ ਕਲੀਅਰ ਦੱਸਤਾ ਵੀ ਉਹ ਤਾਂ ਮੈਂ ਮਿੱਠੂ ਨੂੰ ਦੇਤੀ।
ਤੇ ਫਿਰ ਉਹੀ ਮੁੰਡੇ ਆਪਦੇ ਘਰ ਵਾਲੀਆਂ ਨਾਲ ਲੜਦੇ ਆ ਵੀ ਤੁਹਾਡੇ ਕਹਿਣ ਤੇ ਅਸੀਂ ਆਪਣਾ ਬਾਪੂ ਆ ਜਿਹੜਾ ਉਹ ਦਿੱਤਾ ਉਹਨੂੰ ਤੇ ਸਾਡੇ ਹੱਥੋਂ ਇੰਨੀ ਮਹਿੰਗੀ ਜ਼ਮੀਨ ਗਈ। ਹਾਂਜੀ ਦੋਸਤੋ, ਇਹ ਕਹਾਣੀ ਕੋਈ ਸੱਚੀ ਕਹਾਣੀ ਨਹੀਂ, ਕਾਲਪਨਿਕ ਕਹਾਣੀ ਆ, ਪਰ ਇਸ ਕਹਾਣੀ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ। ਤੇ ਕੀ ਸਿੱਖਿਆ ਮਿਲਦੀ ਆ, ਤੁਹਾਨੂੰ ਕੀ ਗੱਲ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਦੱਸੋਗੇ, ਕਿਉਂਕਿ ਕਹਾਣੀ ਦੀ ਸਿੱਖਿਆ ਮੈਂ ਰੋਜ਼ ਤੁਹਾਨੂੰ ਦੱਸਦੀ ਆ। ਹੁਣ ਤੁਸੀਂ ਮੈਨੂੰ ਦੱਸੋਗੇ ਵੀ ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ। ਕਹਾਣੀ ਸੁਣਾਉਣ ਦਾ ਮਕਸਦ ਤੁਹਾਡਾ ਮਨੋਰੰਜਨ ਕਰਨਾ ਵੀ ਹੁੰਦਾ ਤੇ ਉਸ ਮਨੋਰੰਜਨ ਦੇ ਦੌਰਾਨ ਉਹਦੇ ਵਿੱਚ ਸਿੱਖਣ ਨੂੰ ਕੀ ਮਿਲਦਾ, ਸੇਧ ਕੀ ਮਿਲਦੀ ਆ, ਉਹ ਚੀਜ਼ ਵੀ ਸ਼ਾਮਲ ਹੁੰਦੀ ਆ। ਤੇ ਹੁਣ ਤੁਸੀਂ ਸਾਰੇ ਜਿੰਨੇ ਵੀ ਸਰੋਤੇ ਆਉਂਗੇ ਚੈਨਲ ਤੇ ਕਹਾਣੀ ਸੁਣੋਗੇ ਤਾਂ ਕਿਰਪਾ ਕਰਕੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਸਿੱਖਿਆ ਜ਼ਰੂਰ ਦੱਸ ਕੇ ਜਾਇਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।